ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਇਹ ਜਦੋਂ ਅਸੀਂ ਆਪਣੇ ਔਗਣ ਵੇਖਾਂਗੇ ਤੇ ਦੂਜੇ ਦੇ ਗੁਣ ਦੇਖਾਂਗੇ, ਤਾਂ ਸਾਡੇ ਅੰਦਰ ਪਿਆਰ ਦੀ ਭਾਵਨਾ ਜਾਗੇਗੀ। ਕਿਉਂਕਿ ਜਦੋਂ ਮਨੁੱਖ ਆਪਣੇ ਆਪ ਨੂੰ ਚੰਗਾ ਸਮਝੀ ਜਾਂਦਾ, ਦੂਜੇ ਨੂੰ ਮਾੜਾ ਸਮਝਦਾ। ਪਰ ਗੁਰਬਾਣੀ ਦਾ ਫੈਸਲਾ ਜੀ, ਇਹ ਪੰਕਤੀ ਹੈ ਗੁਰਬਾਣੀ 'ਚ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਜਿਹੜਾ ਭਾਈ ਆਪਣੇ ਔਗਣ ਵੇਖਦਾ ਹੈ ਤੇ ਦੂਜੇ ਦੇ ਗੁਣ ਵੇਖਦਾ ਹੈ, ਉਹਦੇ ਤੇ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਤੇ ਫਿਰ ਉਹਦਾ ਪਿਆਰ ਪੈਂਦਾ। ਗੁਰੂ ਪਰਮਾਤਮਾ ਦੇ ਨਾਲ ਫਿਰ ਪਿਆਰ ਪੈਂਦਾ। ਜਦੋਂ ਪਿਆਰ ਪੈਂਦਾ ਤੇ ਫਿਰ ਉਹਨੂੰ ਸੁੱਖ ਹੀ ਸੁੱਖ ਹੈ। ਉਹਦਾ ਮਨੁੱਖਾ ਜੀਵਨ ਆ ਜਿਹੜਾ, ਇਹ ਵੀ ਸੌਖਾ ਹੋ ਜਾਂਦਾ ਤੇ ਪਰਲੋਕ ਵੀ ਸਵਰ ਜਾਂਦਾ। ਤੇ ਇਸ ਬੰਦ ਵਿੱਚ ਵੀ ਮਹਾਰਾਜ ਨੇ ਦੱਸਿਆ, ਬਿਨ ਪਿਆਰੇ ਭਗਤ ਨਾ ਹੋਵੀ, ਨਾ ਸੁਖ ਹੋਏ ਸਰੀਰ। ਵੀ ਜੇ ਹਿਰਦੇ ਵਿੱਚ ਪ੍ਰਭੂ ਵਾਸਤੇ ਪਿਆਰ ਨਾ ਹੋਵੇ ਤਾਂ ਉਸ ਦੀ ਭਗਤੀ ਨਹੀਂ ਕੀਤੀ ਜਾ ਸਕਦੀ। ਭਗਤੀ ਤੋਂ ਬਿਨਾਂ ਸਰੀਰ ਨੂੰ ਆਤਮਿਕ ਆਨੰਦ ਵੀ ਨਹੀਂ ਮਿਲਦਾ। ਇਹ ਪਾਵਨ ਪਵਿੱਤਰ ਅੰਗ 429 ਤੇ ਸੁਭਾਏਮਾਨ ਸ਼ਬਦ। ਮਹਾਰਾਜ ਦੱਸਦੇ ਨੇ, ਪ੍ਰੇਮ ਪਦਾਰਥ ਪਾਈਐ, ਗੁਰ ਭਗਤੀ ਮਨ ਧੀਰ। ਜਦੋਂ ਤੁਸੀਂ ਆਪਣੇ ਔਗਣ ਦੇਖੋਗੇ, ਦੂਜੇ ਦੀ ਚੰਗਿਆਈ ਦੇਖੋਗੇ, ਫਿਰ ਪ੍ਰੇਮ ਦੀ ਦਾਤ ਗੁਰੂ ਪਾਸੋਂ ਮਿਲਦੀ ਹੈ। ਗੁਰੂ ਦੀ ਦੱਸੀ ਹੋਈ ਭਗਤੀ ਦੀ ਬਰਕਤ ਨਾਲ ਮਨ ਵਿੱਚ ਸ਼ਾਂਤੀ ਆ ਟਿਕਦੀ ਹੈ। ਕਿਉਂਕਿ ਜਦੋਂ ਇਨਸਾਨ ਆਪਣੀ ਔਗਣ ਦੇਖਦਾ ਨਾ, ਆਪਣੀ ਕਮਜ਼ੋਰੀ ਦੇਖਦਾ, ਤਾਂ ਫਿਰ ਉਹਦਾ ਪਿਆਰ ਬਣਦਾ, ਪ੍ਰੇਮ ਦਾ ਪਦਾਰਥ ਪ੍ਰਾਪਤ ਹੁੰਦਾ ਉਹਨੂੰ, ਫਿਰ ਗੁਰੂ ਨਾਲ ਵੀ ਪ੍ਰੇਮ ਬਣਦਾ। ਜਦੋਂ ਫਿਰ ਹੰਕਾਰੀ ਆ, ਉਦੋਂ ਫਿਰ ਤਾਂ ਗੁਰੂ ਵਾਸਤੇ ਵੀ ਦੇਖੋ, ਆਪਾਂ ਇਤਿਹਾਸ ਤੋਂ ਜਾਣੂ ਆ, ਜਿਨ੍ਹਾਂ ਨੇ ਇਤਿਹਾਸ ਸੁਣਿਆ ਜਾਂ ਪੜ੍ਹਿਆ। ਚਲੋ ਜ਼ਿਆਦਾ ਮੈਂ ਪੜ੍ਹਿਆ ਤਾਂ ਨਹੀਂ ਹੈ, ਮੈਂ ਇਤਿਹਾਸ ਸੁਣਦਾ ਜੀ, ਸੁਣਿਆ ਵੀ ਦੇਖੋ ਗੁਰੂ ਨਾਨਕ ਸਾਹਿਬ ਤੋਂ ਹੀ ਵਿਰੋਧਤਾ ਚੱਲ ਪਈ ਸੀ ਗੁਰੂ ਘਰ ਦੀ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜੰਜੂ ਪਾਉਣ ਤੋਂ ਜਵਾਬ ਦਿੱਤਾ, ਉਦੋਂ ਹੀ ਵਿਰੋਧਤਾ ਚੱਲ ਪਈ ਸੀ। ਫਿਰ ਦੂਜਿਆਂ ਵੇਲੇ ਵੀ, ਤੀਜਿਆਂ ਵੇਲੇ ਵੀ, ਚੌਥਿਆਂ ਵੇਲੇ ਵੀ, ਫਿਰ ਪੰਜਵਿਆਂ ਵੇਲੇ ਦੇਖੋ ਆ ਕੇ ਤੱਤੀਆਂ ਤਵੀਆਂ ਤੇ ਗੁਰੂ ਸਾਹਿਬ ਨੂੰ ਬਿਠਾ ਦਿੱਤਾ। ਇਹ ਹੰਕਾਰੀ ਮਨ ਦੀਆਂ ਗੱਲਾਂ ਨੇ, ਜਦੋਂ ਆਪਣੇ ਗੁਣ ਹੀ ਚਿਤਾਰਦਾ ਇਨਸਾਨ ਵੀ ਮੈਂ ਹੀ ਗੁਣਵਾਨ ਆ, ਦੂਜੇ ਤਾਂ ਊਈਂ ਤੁਰੇ ਫਿਰਦੇ ਨੇ। ਇਹ ਉਹਨਾਂ ਦੀ ਨਿਸ਼ਾਨੀ ਆ, ਹੰਕਾਰੀ ਆ ਉਹ। ਤੇ ਜੇ ਔਗਣ ਆਪਦੇ ਦੇਖੇ ਵੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ, ਫਿਰ ਉਹ ਭਾਈ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ, ਪ੍ਰੇਮ ਦਾ ਪਦਾਰਥ ਉਹਨੂੰ ਪ੍ਰਾਪਤ ਹੋ ਜਾਂਦਾ, ਜਿਹੜਾ ਗੁਰੂ ਸਾਹਿਬ ਇੱਥੇ ਦੱਸਦੇ ਨੇ, ਪ੍ਰੇਮ ਪਦਾਰਥ ਪਾਈਏ ਗੁਰ ਭਗਤੀ ਮਨ ਧੀਰ। ਪ੍ਰੇਮ ਦੀ ਦਾਤ ਗੁਰੂ ਪਾਸੋਂ ਮਿਲਦੀ ਹੈ, ਗੁਰੂ ਦੀ ਦੱਸੀ ਹੋਈ ਭਗਤੀ ਦੀ ਬਰਕਤ ਨਾਲ ਮਨ ਵਿੱਚ ਸ਼ਾਂਤੀ ਆ ਟਿਕਦੀ ਹੈ।
ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਜਿਸ ਨੂੰ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ। ਜਿਸ ਨੂੰ ਭਗਤ ਕਰਾਏ ਸੋ ਕਰੇ ਸ਼ਬਦ ਵਿਚਾਰ। ਗੁਰੂ ਦੇ ਸ਼ਬਦ ਦੀ ਵਿਚਾਰ ਕਰਕੇ ਉਹੀ ਮਨੁੱਖ ਪ੍ਰਭੂ ਦੀ ਭਗਤੀ ਕਰ ਸਕਦਾ ਹੈ, ਜਿਸ ਪਾਸੋਂ ਪ੍ਰਭੂ ਆਪ ਭਗਤੀ ਕਰਾਉਂਦਾ ਹੈ। ਇਹ ਤੁਸੀਂ ਐਂ ਸਮਝ ਲਓ ਵੀ ਜੇ ਕੋਈ ਭੈਣ ਭਰਾ ਬਾਣੀ ਪੜ੍ਹਦਾ ਹੈ, ਸੁਣਦਾ ਹੈ ਤੇ ਉਸ 'ਤੇ ਅਮਲ ਕਰਦਾ ਹੈ, ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰਦਾ ਹੈ, ਤਾਂ ਇਹ ਮੰਨ ਲਓ ਵੀ ਗੁਰੂ ਦੀ ਕਿਰਪਾ ਤੁਹਾਡੇ 'ਤੇ। ਜੇ ਤੁਸੀਂ ਇਹ ਕਰ ਰਹੇ ਹੋ, ਸੁਣ ਰਹੇ ਹੋ, ਬਾਣੀ ਸੁਣ ਰਹੇ ਆ, ਪੜ੍ਹ ਰਹੇ ਹੋ, ਸਮਝ ਰਹੇ ਹੋ ਤੇ ਮੰਨ ਰਹੇ ਹੋ, ਮੰਨ ਕੇ ਉਹ ਸ਼ਬਦ ਦੀ ਕਮਾਈ ਵੀ ਕਰਦੇ ਹੋ, ਫੇਰ ਤਾਂ ਸੋਨੇ ਤੇ ਸੁਹਾਗਾ ਵਾਲੀ ਗੱਲ ਆ। ਫੇਰ ਤਾਂ ਕੰਚਨ ਬਣ ਗਿਆ ਤੂੰ, ਮਨੂਰੋ ਕੰਚਨ ਕੀਏ। ਫਿਰ ਜੰਗਾਲਿਆ ਹੋਇਆ ਜਿਹੜਾ ਮਨ ਸੀ, ਵਿਸ਼ਿਆਂ ਵਿਕਾਰਾਂ ਦਾ ਜੰਗਾਲ ਲੱਗਿਆ ਸੀ ਮਨ ਨੂੰ, ਤੇ ਉਹ ਗੁਰੂ ਦੀ ਕਸਵੱਟੀ ਲੱਗੀ ਤੇ ਉਹ ਜੰਗਾਲ ਸਾਫ਼ ਹੋ ਗਿਆ ਤੇ ਮਨ ਸਾਫ਼ ਸੁਥਰਾ ਹੋ ਗਿਆ, ਚਮਕ ਉੱਠਿਆ, ਫਿਰ ਜੀਵਨ ਸੋਹਣਾ ਬਣ ਜਾਂਦਾ ਇਨਸਾਨ ਦਾ। ਅੱਗੇ ਮਹਾਰਾਜ ਦੱਸਦੇ ਨੇ, ਹਿਰਦੇ ਏਕੋ ਨਾਮ ਵਸੈ ਹਉਮੈ ਦੁਬਿਧਾ ਮਾਰ। ਤਦ ਅੰਦਰੋਂ ਹਉਮੈ ਤੇ ਮੇਰ ਤੇਰ ਮੁੱਕ ਜਾਂਦਾ ਹੈ ਤੇ ਹਿਰਦੇ ਵਿੱਚ ਇੱਕ ਪਰਮਾਤਮਾ ਦਾ ਨਾਮ ਆ ਵਸਦਾ ਹੈ। ਭਗਤਾ ਕੀ ਜਤ ਪਤ ਏਕੋ ਨਾਮ ਹੈ, ਆਪੇ ਲਏ ਸਵਾਰ। ਪਰਮਾਤਮਾ ਦਾ ਨਾਮ ਭਗਤਾਂ ਵਾਸਤੇ ਨਾਮ ਹੀ ਉੱਚੀ ਜਾਤ ਤੇ ਕੁਲ ਹੈ। ਪਰਮਾਤਮਾ ਆਪ ਹੀ ਉਹਨਾਂ ਦੇ ਜੀਵਨ ਨੂੰ ਸੋਹਣਾ ਬਣਾਉਂਦਾ ਹੈ, ਬਣਾ ਦਿੰਦਾ ਹੈ, ਐਂ ਵੀ ਕਹਿ ਦਿੰਦੇ ਆਪਾਂ। ਸਦਾ ਸਰਨਾਈ ਤਿਸ ਕੀ, ਜਿਉ ਭਾਵੇ ਤਿਉ ਕਾਰਜ ਸਾਰ। ਭਗਤ ਸਦਾ ਉਸ ਪ੍ਰਭੂ ਦੀ ਸ਼ਰਨ ਪਏ ਰਹਿੰਦੇ ਹਨ। ਜਿਵੇਂ ਪ੍ਰਭੂ ਨੂੰ ਚੰਗਾ ਲੱਗਦਾ ਹੈ, ਤਿਵੇਂ ਉਹ ਉਹਨਾਂ ਦਾ ਹਰੇਕ ਕੰਮ ਸਿਰੇ ਚਾੜ੍ਹ ਦਿੰਦਾ ਹੈ। ਭਗਤ ਨਿਰਾਲੀ ਅੱਲਾ ਦੀ, ਜਾਪੇ ਗੁਰ ਵਿਚਾਰ। ਮਹਾਰਾਜ ਸਮਝਾਉਂਦੇ ਨੇ ਵੀ ਗੁਰੂ ਦੇ ਸ਼ਬਦ ਦੀ ਵਿਚਾਰ ਦੀ ਬਰਕਤ ਨਾਲ ਇਹ ਸਮਝ ਪੈਂਦੀ ਹੈ ਕਿ ਪਰਮਾਤਮਾ ਦੀ ਭਗਤੀ ਅਨੋਖੀ ਹੀ ਬਰਕਤ ਦੇਣ ਵਾਲੀ ਹੈ। ਨਾਨਕ ਨਾਮ ਹਿਰਦੈ ਵਸੈ, ਭੈ ਭਗਤੀ ਨਾਮ ਸਵਾਰ। ਹੇ ਨਾਨਕ, ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਆ ਵਸਦਾ ਹੈ, ਪ੍ਰਭੂ ਦੀ ਭਗਤੀ ਉਸ ਨੂੰ ਪ੍ਰਭੂ ਦੇ ਡਰ ਅਦਬ ਵਿੱਚ ਰੱਖ ਕੇ, ਪ੍ਰਭੂ ਦੇ ਨਾਮ ਵਿੱਚ ਜੋੜੀ ਰੱਖ ਰੱਖ ਕੇ ਉਸ ਦੇ ਆਤਮਿਕ ਜੀਵਨ ਨੂੰ ਸੋਹਣਾ ਬਣਾ ਦਿੰਦੀ ਹੈ।
ਸਾਰੀ ਕਿਰਪਾ ਫਿਰ ਉਹਦੀ ਵਰਤਣ ਲੱਗ ਜਾਂਦੀ ਹੈ ਜੀ। ਤੇ ਜਦੋਂ ਹੰਕਾਰੀ ਆ, ਮਨ ਆਈਆਂ ਕਰਦਾ, ਫਿਰ ਮਹਾਰਾਜ ਕਹਿੰਦੇ, ਦੱਦੇ ਦੋਸ਼ ਨਾ ਦੇਉ ਕਿਸੇ ਦੋਸ਼ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਫਿਰ ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਤੇ ਫਿਰ ਤਾਂ ਭਾਈ ਜਿਹੋ ਜਿਹਾ ਤੂੰ ਬੀਜ ਬੀਜਣਾ, ਉਹੋ ਜਿਹਾ ਹੀ ਵੱਢਣਾ ਪੈਣਾ। ਅਗਲਾ ਸ਼ਬਦ ਆ ਜੀ ਪਾਵਨ ਪਵਿੱਤਰ ਅੰਗ 430 ਤੇ ਸੁਭਾਈਮਾਨ ਆਸਾ ਮਹੱਲਾ ਤੀਜਾ। ਅਨ ਰਸ ਮੈਂ ਲੋਭਾਇਆ, ਬਿਨ ਨਾਮੇ ਦੁਖ ਪਾਏ। ਮਨੁੱਖ ਹੋਰ ਹੋਰ ਪਦਾਰਥਾਂ ਦੇ ਸੁਆਦਾਂ ਵਿੱਚ ਫਸ ਕੇ ਕੁਰਾਹੇ ਪਿਆ ਰਹਿੰਦਾ ਹੈ, ਨਾਮ ਤੋਂ ਖੁੰਝ ਕੇ ਦੁੱਖ ਸਹਿੰਦਾ ਰਹਿੰਦਾ ਹੈ। ਸਤਿਗੁਰ ਪੁਰਖ ਨ ਭੇਟਿਓ, ਜੇ ਸੱਚੀ ਬੂਝ ਬੁਝਾਏ। ਮਹਾਰਾਜ ਕਹਿੰਦੇ, ਉਸ ਨੂੰ ਮਹਾਂਪੁਰਖ ਗੁਰੂ ਨਹੀਂ ਮਿਲਦਾ ਜਿਹੜਾ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੀ ਅਕਲ ਦਿੰਦਾ ਹੈ। ਉਹ ਨਹੀਂ ਮਿਲਦਾ, ਗੁਰੂ ਨਹੀਂ ਮਿਲਦਾ ਫਿਰ ਉਹਨੂੰ, ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਦੀ ਸਾਨੂੰ ਬਖਸ਼ਿਸ਼ ਕਰਦਾ ਹੈ, ਅਕਲ ਬਖਸ਼ਦਾ ਹੈ, ਉਹ ਫਿਰ ਗੁਰੂ ਉਹਨੂੰ ਪੁਰਖ ਨਹੀਂ ਮਿਲਦਾ। ਸਤਿਗੁਰ ਪੁਰਖ ਨ ਭੇਟਿਓ, ਜੇ ਸੱਚੀ ਬੂਝ ਬੁਝਾਏ। ਮਹਾਰਾਜ ਕਹਿੰਦੇ ਨਾ, ਸਤਿਗੁਰ ਪੁਰਖ ਨਾ ਭੇਟਿਓ, ਪ੍ਰਭੂ ਪਰਮਾਤਮਾ ਦਾ ਮਿਲਾਪ ਨਹੀਂ ਕੀਤਾ ਉਹਨੇ, ਗੁਰੂ ਸ਼ਬਦ ਨਾਲ ਨਹੀਂ ਜੁੜਿਆ, ਤੇ ਜੇ ਸੱਚੀ ਬੂਝ ਬੁਝਾਏ, ਉਸ ਨੂੰ ਮਹਾਂਪੁਰਖ ਗੁਰੂ ਨਹੀਂ ਮਿਲਦਾ, ਜਿਹੜਾ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੀ ਅਕਲ ਨਹੀਂ ਦਿੰਦਾ, ਜਿਹੜਾ ਸਿਫਤ ਸਲਾਹ ਦੀ ਅਕਲ ਦਿੰਦਾ ਹੈ ਪ੍ਰਭੂ ਪਰਮਾਤਮਾ, ਮਾਫ ਕਰਨਾ। ਏ ਮਨ ਮੇਰੇ ਬਾਵਲੇ, ਹਰ ਰਸ ਚਖ ਸਾਦ ਪਾਏ। ਅਗਲੇ ਬੰਦ ਚ ਮਹਾਰਾਜ ਨੇ ਸਮਝਾਤਾ ਜਿਹੜਾ ਕਿ ਮਹਾਰਾਜ ਕਹਿੰਦੇ ਨੇ, ਹੇ ਮੇਰੇ ਝੱਲੇ ਮਨ, ਪਰਮਾਤਮਾ ਦੇ ਨਾਮ ਦਾ ਰਸ ਚੱਖ, ਪਰਮਾਤਮਾ ਦੇ ਨਾਮ ਦਾ ਸਵਾਦ ਲੈ। ਫੇਰ ਅਨ ਰਸ ਲਾਗਾ ਤੂੰ ਫਿਰੇ, ਬਿਰਥਾ ਜਨਮ ਗਵਾਏ। ਤੂੰ ਆਪਣਾ ਜੀਵਨ ਬੇਅਰਥ ਗਵਾ ਗਵਾ ਕੇ ਹੋਰ ਪਦਾਰਥਾਂ ਦੇ ਸਵਾਦ ਵਿੱਚ ਫਸਿਆ ਹੋਇਆ ਭਟਕ ਰਿਹਾ ਹੈ। ਇਸ ਜਗ ਮੈਂ ਗੁਰਮੁਖ ਨਿਰਮਲੇ, ਸੱਚ ਨਾਮ ਰਹੇ ਲਿਵ ਲਾਏ। ਦੁਨੀਆ ਵਿੱਚ ਉਹੀ ਮਨੁੱਖ ਪਵਿੱਤਰ ਜੀਵਨ ਵਾਲੇ ਹੁੰਦੇ ਹਨ, ਜਿਹੜੇ ਗੁਰੂ ਦੀ ਸ਼ਰਨ ਪਏ ਰਹਿੰਦੇ ਹਨ। ਉਸ ਸਦਾ ਥਿਰ ਹਰੀ ਵਿੱਚ ਸੁਰਤ ਜੋੜ ਕੇ ਉਸ ਦੇ ਨਾਮ ਵਿੱਚ ਲੀਨ ਰਹਿੰਦੇ ਹਨ। ਬਿਨ ਕਰਮਾ ਕਿਛ ਪਾਈਐ ਨਹੀਂ, ਕਿਆ ਕਰ ਕਹਿਆ ਜਾਏ। ਮਹਾਰਾਜ ਕਹਿੰਦੇ, ਪਰ ਕੀ ਆਖਿਆ ਜਾਏ, ਪ੍ਰਭੂ ਦੀ ਬਖਸ਼ਿਸ਼ ਤੋਂ ਬਿਨਾਂ ਕੁਝ ਨਹੀਂ ਮਿਲਦਾ। ਆਪ ਪਛਾਣੇ ਸ਼ਬਦ ਮਰੇ, ਮਨੋ ਤਜ ਵਿਕਾਰ।
ਜਿਨ੍ਹਾਂ ਉੱਤੇ ਬਖਸ਼ਿਸ਼ ਹੁੰਦੀ ਹੈ, ਉਹ ਆਪਣਾ ਜੀਵਨ ਪੜਤਾਲਦੇ ਹਨ। ਗੁਰ ਸ਼ਬਦ ਦੀ ਰਾਹੀਂ ਮਨ ਵਿੱਚੋਂ ਵਿਕਾਰ ਦੂਰ ਕਰਦੇ ਹਨ, ਕਰਕੇ ਤੇ ਅੰਨ ਰਸਾਂ ਵੱਲੋਂ ਨਿਰਲੇਪ ਹੋ ਜਾਂਦੇ ਹਨ। ਗੁਰ ਸਰਨਾਈ ਭਜ ਪਏ, ਬਖਸ਼ੇ ਬਖਸ਼ਣਹਾਰ। ਉਹ ਗੁਰੂ ਦੀ ਸ਼ਰਨ ਪਏ ਹੀ ਰਹਿੰਦੇ ਹਨ, ਉਹ ਗੁਰੂ ਦੀ ਸ਼ਰਨ ਹੀ ਪਏ ਰਹਿੰਦੇ ਹਨ। ਬਖਸ਼ਿਸ਼ਾਂ ਕਰਨ ਵਾਲਾ ਬਖਸ਼ਿੰਦ ਹਰੀ ਉਹਨਾਂ ਉੱਤੇ ਬਖਸ਼ਿਸ਼ ਕਰਦਾ ਹੈ। ਬਿਨ ਨਾਵੇਂ ਸੁਖ ਨ ਪਾਈਏ, ਨਾ ਦੁੱਖ ਵਿੱਚੋਂ ਜਾਏ। ਮਹਾਰਾਜ ਕਹਿੰਦੇ, ਹਰ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ, ਅੰਦਰੋਂ ਦੁੱਖ ਕਲੇਸ਼ ਦੂਰ ਨਹੀਂ ਹੁੰਦਾ। ਜੇ ਪਰਮਾਤਮਾ ਦਾ ਨਾਮ ਨਹੀਂ ਜਪਦਾ ਤਾਂ ਬਿਨ ਨਾਮੇ ਸੁੱਖ ਨਾ ਪਾਈਏ। ਜੇ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ ਭਾਈ, ਫਿਰ ਹਰ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ, ਅੰਦਰੋਂ ਦੁੱਖ ਕਲੇਸ਼ ਦੂਰ ਨਹੀਂ ਹੁੰਦਾ। ਇਹ ਜਗ ਮਾਇਆ ਮੋਹ ਵਿਆਪਿਆ, ਦੂਜੇ ਭਰਮ ਭੁਲਾਏ। ਪਰ ਇਹ ਜਗਤ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ, ਨਾਮ ਭੁੱਲ ਕੇ ਮਾਇਆ ਦੀ ਭਟਕਣਾ ਵਿੱਚ ਪੈ ਕੇ ਕੁਰਾਹੇ ਪਿਆ ਰਹਿੰਦਾ ਹੈ। ਦੁਹਾਗਣੀ ਪਿਰ ਕੀ ਸਾਰ ਨਾ ਜਾਣੀ, ਕਿਆ ਕਰ ਕਰੇ ਸ਼ਿੰਗਾਰ। ਮਹਾਰਾਜ ਕਹਿੰਦੇ, ਛੁੱਟਣਾਂ ਭੈੜੀਆਂ ਜੀਵ ਇਸਤਰੀਆਂ ਆਪਣੇ ਪਤੀ ਦੇ ਮਿਲਾਪ ਦੀ ਕਦਰ ਨਹੀਂ ਜਾਣਦੀਆਂ, ਬੇਅਰਥ ਹੀ ਸਰੀਰਕ ਸ਼ਿੰਗਾਰ ਕਰਦੀਆਂ ਹਨ। ਅਨਦਿਨ ਸਦਾ ਜਲਦੀਆਂ ਫਿਰੇ, ਅਨਦਿਨ ਸਦਾ ਜਲਦੀਆਂ ਫਿਰੇ, ਸੇਜੇ ਰਵੇ ਪਧਾਰ। ਹਰ ਵੇਲੇ ਸਦਾ ਹੀ ਅੰਦਰਲੇ ਅੰਦਰ, ਅੰਦਰੇ ਅੰਦਰ ਸੜਦੀਆਂ ਫਿਰਦੀਆਂ ਹਨ ਤੇ ਉਹਨਾਂ ਲਈ ਖਸਮ ਕਦੇ ਸੇਜ ਉੱਤੇ ਆਉਂਦਾ ਹੀ ਨਹੀਂ। ਸੁਹਾਗਣੀ ਮਹਿਲ ਪਾਇਆ, ਵਿੱਚੋਂ ਆਪ ਗਵਾਏ। ਉਹ ਭਾਗਾਂ ਵਾਲੀਆਂ ਜੀਵ ਇਸਤਰੀਆਂ ਆਪਣੇ ਅੰਦਰੋਂ ਆਪਾ ਭਾਵ ਦੂਰ ਕਰਕੇ ਪ੍ਰਭੂ ਪਤੀ ਦੇ ਚਰਨਾਂ ਵਿੱਚ ਥਾਂ ਲੱਭ ਲੈਂਦੀਆਂ ਹਨ। ਗੁਰ ਪ੍ਰਸਾਦੀ ਸ਼ਿੰਗਾਰੀਆਂ, ਆਪਣੇ ਸਹੇ ਲਈਆਂ ਮਿਲਾਏ, ਆਪਣੇ ਸਹਿ ਲਈਆਂ ਮਿਲਾਏ। ਗੁਰ ਪ੍ਰਸਾਦੀ ਸ਼ਿੰਗਾਰੀਆ, ਆਪਣੇ ਸਹਿ ਲਈਆਂ ਮਿਲਾਏ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਹ ਆਪਣਾ ਜੀਵਨ ਸੋਹਣਾ ਬਣਾਉਂਦੀਆਂ ਹਨ। ਖਸਮ ਪ੍ਰਭੂ ਨੇ ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ ਹੈ। ਮਰਨਾ ਮਨੋਂ ਵਿਸਾਰਿਆ, ਮਾਇਆ ਮੋਹ ਗੁਬਾਰ। ਮਾਇਆ ਦੇ ਮੋਹ ਘੁੱਪ ਹਨੇਰਾ ਹੈ, ਮਾਇਆ ਦਾ ਮੋਹ ਘੁੱਪ ਹਨੇਰਾ ਹੈ, ਜਿਸ ਕਾਰਨ ਲੋਕ ਮੌਤ ਨੂੰ ਮਨ ਤੋਂ ਭੁਲਾ ਦਿੰਦੇ ਹਨ। ਮਨਮੁਖ ਮਰ ਮਰ ਜੰਮੇ ਭੀ ਮਰੇ, ਜਮ ਦਰ ਹੋਏ ਖੁਆਰ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਆਤਮਿਕ ਮੌਤੇ ਮਰ ਕੇ ਜੰਮਣ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ। ਜਮਾ ਜਮ ਦੇ ਦਰ 'ਤੇ ਖੁਆਰ ਹੁੰਦੇ ਹਨ।
ਆਪ ਮਿਲਾਇਨ ਸੇ ਮਿਲੇ ਗੁਰ ਸ਼ਬਦ ਵਿਚਾਰ। ਮਹਾਰਾਜ ਕਹਿੰਦੇ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪ ਆਪਣੇ ਚਰਨਾਂ ਵਿੱਚ ਜੋੜ ਲਿਆ, ਉਹ ਗੁਰੂ ਦੇ ਸ਼ਬਦ ਦੀ ਰਾਹੀਂ ਪ੍ਰਭੂ ਦੇ ਗੁਣਾਂ ਦੀ ਵਿਚਾਰ ਕਰਕੇ ਪ੍ਰਭੂ ਚਰਨਾਂ ਵਿੱਚ ਲੀਨ ਹੋ ਗਏ। ਨਾਨਕ ਨਾਮ ਸਮਾਣੇ ਮੁਖ ਉਜਲੇ ਤਿਤ ਸੱਚੇ ਦਰਬਾਰ। ਨਾਮ, ਮਹਾਰਾਜ ਕਹਿੰਦੇ ਨਾ, ਹੇ ਨਾਨਕ, ਜਿਹੜੇ ਮਨੁੱਖ ਹਰ ਨਾਮ ਵਿੱਚ ਰਹਿੰਦੇ ਹਨ, ਉਹ ਸਦਾ ਥਿਰ ਪ੍ਰਮਾਤਮਾ ਦੇ ਦਰਬਾਰ ਵਿੱਚ ਸੁਰਖਰੂ ਹੋ ਜਾਂਦੇ ਹਨ। ਸੋ ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਮਹਾਰਾਜ ਦੱਸਦੇ ਨੇ ਆਸਾ ਮਹੱਲਾ ਪੰਜਵਾਂ, ਇਹ ਪਾਵਨ ਪਵਿੱਤਰ ਅੰਗ 430 ਤੇ ਹੀ ਸੁਭਾਇਮਾਨ, ਅਸ਼ਟਪਦੀਆਂ, ਘਰ ਦੂਜਾ, ਅੱਠਾਂ ਬੰਦਾਂ ਵਾਲਾ ਸ਼ਬਦ ਆ ਜੀ। ਰਾਗ ਆਸਾ ਘਰ ਦੂਜਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ, ਅੱਠ ਬੰਦਾਂ ਵਾਲੀ ਬਾਣੀ ਹੈ ਇਹ। ਇਹ ਆਪਾਂ ਸ਼ਬਦ ਵਿਚਾਰ ਕੱਲ੍ਹ ਨੂੰ ਕਰ ਲਾਂਗੇ। ਹੁਣ ਆਪਾਂ ਗਾਇਨ ਕਰ ਲੈਂਦੇ ਹਾਂ ਦੋ ਪੰਕਤੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚ ਮਨਾਏ ਪੰਚ ਰੁਸਾਏ, ਪੰਚ ਵਸਾਏ ਪੰਚ ਗਵਾਏ। ਇਨ ਬਿਧ ਨਗਰ, ਇਨ ਬਿਧ ਨਗਰ ਬੁੱਠਾ ਮੇਰੇ ਭਾਈ, ਦੁੱਤਰ ਗਿਆ ਗੁਰ ਗਿਆਨ ਦਿਰੜਾਈ। ਰਹਾਉ। ਸਾਚ ਧਰਮ ਕੀ ਕਰ ਦੀਨੀ ਵਾਰ, ਫਰਹਿ ਮੁਹਕਮ ਗੁਰ ਗਿਆਨ ਵਿਚਾਰ। ਨਾਮ ਖੇਤੀ ਬੀਜੋ ਭਾਈ ਮੀਤ, ਸੌਦਾ ਕਰੋ ਗੁਰ ਸੇਵੋ ਨੀਤ। ਸ਼ਾਂਤ ਸਹਿਜ ਸੁਖ ਕੈ ਸਭ ਹਾਟ, ਸਾਹ ਵਪਾਰੀ ਏਕੇ ਥਾਟ। ਜੇਜੀਆ ਡੰਨ ਕੋ ਲਏ ਨਾ ਜਗਾਤ, ਜੇਜੀਆ ਡੰਨ ਕੋ ਲਏ ਨਾ ਜਗਾਤ। ਸਤਿਗੁਰ ਕਰ ਦੀਨੀ ਧੁਰ ਕੀ ਛਾਪ। ਬਖਰ ਨਾਮ ਲਦ ਪੇਖ ਚਲਾਵੋ, ਲੈ ਲਾਹਾ ਗੁਰ ਘਰ ਆਵੋ, ਲੈ ਲਾਹਾ ਗੁਰਮੁਖ ਘਰ ਆਵੋ। ਸਤਿਗੁਰ ਸ਼ਾਹ ਸਿੱਖ ਬਨਜਾਰੇ, ਪੂੰਜੀ ਨਾਮ ਲੇਖਾ ਸਾਚ ਸਮਾਰੇ। ਸੋ ਬਸੇ ਇਤ ਘਰ ਜਿਸ ਗੁਰ ਪੂਰਾ ਸੇਵ। ਅਬਚਲ ਨਗਰੀ ਨਾਨਕ ਦੇਵ, ਅਬਚਲ ਨਗਰੀ ਨਾਨਕ ਦੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਰਦਾਸ ਬੇਨਤੀ ਹੈ ਜੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨਾ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਸਲ ਅਰਦਾਸ ਗੁਰੂ ਗ੍ਰੰਥ ਸਾਹਿਬ ਵਿੱਚ ਇੰਨੀ ਹੈ ਜੀ। ਤੇ ਉਦੋਂ ਬਾਅਦ ਫਿਰ ਆਪਾਂ ਸ਼ਹੀਦ ਸਿੰਘਾਂ ਸਿੰਘਣੀਆਂ ਨੂੰ ਯਾਦ ਕਰਦੇ ਹਾਂ। ਉਹ ਆਪਾਂ ਹੁਣ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਅਕਾਲ ਪੁਰਖ, ਪਹਿਲਾਂ ਅਕਾਲ ਪੁਰਖ ਵਾਹਿਗੁਰੂ, ਫਿਰ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਏ। ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਏ ਕਾ ਨੌ ਨਿਧ ਆਵੇ ਧਾਇ, ਸਭ ਥਾਈਂ ਹੋਇ ਜੀ ਸਹਾਇ, ਸਭ ਥਾਈਂ ਹੋਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ।